ਜੋ ਫੈਸਲਾ ਸ਼੍ਰੀ ਅਕਾਲ ਤਖਤ ਤੋਂ 2 ਦਸੰਬਰ ਨੂੰ ਸੁਣਾਇਆ ਹੈ, ਸਾਰੀ ਦੁਨੀਆ ਨੇ ਦੇਖਿਆ ਹੋ ਔਰ ਸਾਰੀ ਦੁਨੀਆ ਦੇ ਵਿੱਚ ਆਸੱਚ ਹੋ ਗਈ ਕਿ ਵੀ ਕਿੱਡਾ ਵਧੀਆ ਫੈਸਲਾ। ਸਿੱਖਾਂ ਕੋਲ ਇੱਕ ਉਹ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ ਬੰਦਾ, ਛੋਟੇ ਤੋਂ ਛੋਟਾ ਬੰਦਾ ਆ ਕੇ ਉੱਥੇ ਪੈਰੀਂ ਪੈ ਜਾਂਦਾ ਹੈ। ਕਿ ਜਦ ਸੁਖਬੀਰ ਸਿੰਘ ਬਾਦਲ ਜੇ ਇੱਕ ਮਹੀਨਾ ਪਹਿਲਾਂ ਰਿਜ਼ਾਈਨ ਕਰਦੇ ਸੀ ਤਾਂ ਕੀ ਗੱਲ ਸੀ, ਜੇ ਇੱਕ ਮਹੀਨਾ ਬਾਅਦ ਚ ਕੀਤਾ ਫਿਰ ਕੀ ਹੋ ਗਿਆ? ਜਿਹੜੇ ਪਹਾੜ ਮਹੀਨਾ ਬਾਅਦ ਚ ਡਿੱਗਣਾ ਸੀਗਾ, ਉਹ ਪਹਿਲਾਂ ਵੀ ਡਿੱਗ ਜਾਂਦਾ।
ਹੁਕਮ ਇਹ ਵੀ ਹੁੰਦਾ ਕਿ ਬਾਗੀਆਂ ਤੇ ਦਾਗੀਆਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਦੀ ਇਕਜੁੱਟਤਾ ਲਈ ਕੰਮ ਕਰਨਾ ਚਾਹੀਦਾ, ਪਰ ਕਿਤੇ ਵੀ ਉਸ ਹੁਕਮ ਨੂੰ ਪ੍ਰਵਾਨ ਨਹੀਂ ਕੀਤਾ ਜਾ ਰਿਹਾ।
ਅਸੀਂ ਆਪਣੀ ਸੁਧਾਰ ਲਹਿਰ ਨੂੰ ਖਤਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸੁਨੇਹਾ ਦਿਆ ਕਿ ਜੀ ਅਸੀਂ ਆਪਣੀ ਸੁਧਾਰ ਲਹਿਰ ਖਤਮ ਕਰਤੀ, ਹੁਣ ਇਹ ਤੋਂ ਬਾਅਦ ਜੋ ਤੁਹਾਡਾ ਹੁਕਮ ਹੋਊਗਾ। ਉਹ ਮੰਨੀ ਨਹੀਂ, ਉਹ ਤਾਂ ਪਹਿਲਾਂ ਹੀ ਕਹਿੰਦਾ ਉਹਨਾਂ ਨੇ ਕਿ ਵੀ ਇਹ ਤਾਂ ਕੱਢੇ ਹੋਏ ਨੇ, ਅਸੀਂ ਤਾਂ ਇਹਨਾਂ ਨਾਲ ਸਹਿਮਤ ਹੀ ਨਹੀਂ ਹਾਂ, ਬਿਲਕੁਲ ਇਹ ਸਹਿਮਤ ਹੈ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਮੰਨਣਾ ਨਹੀਂ ਚਾਹੁੰਦੇ। ਅਸਲ 'ਚ ਉਹਨਾਂ ਦੇ ਦਿਮਾਗ ਦੇ ਵਿੱਚ ਵੜੀ ਹੈ ਕਿ ਸਾਡੀ ਬਹੁਤ ਬੜੀ ਬੇਇੱਜ਼ਤੀ ਕਰਤੀ, ਸਾਨੂੰ ਬਹੁਤ ਬੜਾ ਡੈਮੇਜ ਕਰਤਾ ਤੇ ਹੁਣ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਕਹਿਣਾ ਨਹੀਂ ਮੰਨਣਾ।
ਤਾਂ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਭਰਤੀ ਮੁਹਿੰਮ ਉਸੇ ਤਰ੍ਹਾਂ ਸ਼ੁਰੂ ਕੀਤੀ ਜਾਂਦੀ ਹੈ 7 ਮੈਂਬਰੀ ਕਮੇਟੀ ਦੇ ਅਧੀਨ, ਤਾਂ ਤੁਹਾਡੇ ਵੱਲੋਂ ਜੋ ਅਕਾਲੀ ਦਲ ਧੜਾ ਉਸ ਨੂੰ ਪ੍ਰਵਾਨ ਕੀਤਾ ਜਾਵੇਗਾ?
ਸਾਡੀ ਸਹਿਮਤੀ ਨਾ ਸਹਿਮਤੀ ਦੀ ਕੋਈ ਗੱਲ ਹੀ ਨਹੀਂ ਹੈ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਕਹਿਣਾ ਉਹ ਅਸੀਂ ਹੁਕਮ ਮੰਨਣਾ। ਉਹ ਤੋਂ ਇੱਕ ਇੰਚ ਉਰਾ ਨਹੀਂ ਹੁੰਦੇ, ਪਰਾਂ ਨਹੀਂ ਹੁੰਦੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਇਹ ਫੈਸਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੋ ਉਹਨਾਂ ਨੇ ਫੈਸਲਾ ਕੀਤਾ ਹੈ, ਉਹਨਾਂ ਦੇ ਦਿਮਾਗ 'ਚ ਵੜੀ ਹੈ ਕਿ ਜਿਹੜਾ ਸਾਡੇ ਖਿਲਾਫ ਫੈਸਲਾ ਹੋਇਆ, ਜੋ ਉਹਨਾਂ ਨੇ ਕਿਹਾ ਉਹ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਨੇ ਕੀਤਾ ਤੇ ਉਹ ਹੁਣ ਉਹਨੂੰ ਡੈਮੇਜ ਕਰਨ ਲੱਗੇ ਨੇ, ਇੱਥੋਂ ਵੀ ਕਰ ਦਈਏ, ਇੱਥੋਂ ਵੀ ਕਰ ਦਈਏ। ਸਾਡੀ ਡਿਊਟੀ ਇਹ ਨਹੀਂ ਹੈ, ਸਾਡੀ ਡਿਊਟੀ ਤਾਂ ਤਖਤ ਸਾਹਿਬ ਦੇ ਜਿੰਨਾ ਸਤਿਕਾਰ ਕਰੀਏ, ਸਨਮਾਨ ਕਰੀਏ, ਓਨਾ ਥੋੜ੍ਹਾ ਹੈ। ਜੇ ਅਸੀਂ ਨਹੀਂ ਮੰਨਾਂਗੇ ਤਾਂ ਹੋਰ ਕੌਣ ਮੰਨੂਗਾ?
Rozana Lok Naad TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਲਗਾਤਾਰ akali dal sudhar lehar ਦੇ ਵੱਲੋਂ ਕਈ ਸਵਾਲ ਨੇ ਜੋ ਬਾਦਲ ਧੜੇ ਨੂੰ ਲੈ ਕੇ ਖੜ੍ਹੇ ਕੀਤੇ ਜਾ ਰਹੇ ਨੇ। ਮੇਰੇ ਨਾਲ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਲਗਾਤਾਰ ਤੁਹਾਡੇ ਵੱਲੋਂ ਭਰਤੀ ਮੁਹਿੰਮ ਨੂੰ ਲੈ ਕੇ ਕਈ ਸਵਾਲ ਨੇ ਜੋ ਅਕਾਲੀ ਦਲ ਦੇ ਬਾਦਲ ਧੜੇ ਨੂੰ ਕੀਤੇ ਜਾ ਰਹੇ ਨੇ, ਤਾਂ ਅੱਜ ਆਦੇਸ਼ ਵੀ ਹੋਇਆ, ਗਿਆਨੀ ਰਘਵੀਰ ਸਿੰਘ ਜੀ ਉਹਨਾਂ ਨੇ ਆਦੇਸ਼ ਕੀਤਾ ਕਿ ਜੋ 7 ਮੈਂਬਰੀ ਕਮੇਟੀ ਬਣਾਈ ਗਈ ਹੈ ਉਸ ਨੂੰ ਕਾਰਜਸ਼ੀਲ ਕਰੋ। ਕਿਵੇਂ ਦੇਖਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਜੀ।
ਜਿਨ੍ਹਾਂ ਦਾ ਜਨਮ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ। ਜੋ ਫੈਸਲਾ ਸ਼੍ਰੀ ਅਕਾਲ ਤਖਤ ਤੋਂ 2 ਦਸੰਬਰ ਨੂੰ ਸੁਣਾਇਆ ਹੈ, ਸਾਰੀ ਦੁਨੀਆ ਨੇ ਦੇਖਿਆ ਹੋ ਔਰ ਸਾਰੀ ਦੁਨੀਆ ਦੇ ਵਿੱਚ ਆਸੱਚ ਹੋ ਗਈ ਕਿ ਵੀ ਕਿੱਡਾ ਵਧੀਆ ਫੈਸਲਾ। ਸਿੱਖਾਂ ਕੋਲ ਇੱਕ ਉਹ ਤਖਤ ਹੈ ਜਿੱਥੇ ਵੱਡੇ ਤੋਂ ਵੱਡਾ ਬੰਦਾ, ਛੋਟੇ ਤੋਂ ਛੋਟਾ ਬੰਦਾ ਆ ਕੇ ਉੱਥੇ ਪੈਰੀਂ ਪੈ ਜਾਂਦਾ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਹੈ, ਉਹਦੀ ਗੱਲ ਮੰਨੀ ਜਾਂਦੀ ਹੈ। ਔਰ ਬੜੀ ਖੁਸ਼ੀ ਸੀ ਕਿ ਵੀ ਇਹ ਫੈਸਲਾ ਹੋ ਗਿਆ, ਹੁਣ ਸਾਰਾ ਪੰਥ ਇਕੱਠਾ ਹੋਊਗਾ, ਆਪਾਂ ਪੰਥ ਇਕੱਠਾ ਹੋ ਕੇ ਤਕੜਾ ਹੋਊਗਾ।
ਕੀ ਲੱਗਦਾ ਇਸ ਫੈਸਲੇ ਤੋਂ ਬਾਅਦ ਕਿਤੇ ਨਾ ਕਿਤੇ ਜੋ 7 ਮੈਂਬਰੀ ਕਮੇਟੀ ਬਣਾਈ ਗਈ ਹੈ ਉਸ ਦੀ ਨਿਗਰਾਨੀ ਹੇਠ ਅਗਲੀ ਮੁਹਿੰਮ ਦੀ ਉਹ ਸ਼ੁਰੂਆਤ ਕੀਤੀ ਜਾਊਗੀ?
ਦੇਖੋ, ਉਹ ਤਾਂ ਇਹਨਾਂ ਨੇ ਬਿਲਕੁਲ ਹੀ ਡਿਲੀਟ ਕਰਤਾ ਨਾ ਉਹਨਾਂ ਦਾ ਫੈਸਲਾ ਜੋ ਉਹਨਾਂ ਨੇ ਕੀਤਾ ਸੀ। ਸਾਨੂੰ ਜੇ ਇਲੈਕਸ਼ਨ ਕਮਿਸ਼ਨ ਹੈ ਕਹਿ ਦੂਗਾ ਜੀ। ਦੇਖੋ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਕਿ ਜਦ ਸੁਖਬੀਰ ਸਿੰਘ ਬਾਦਲ ਜੇ ਇੱਕ ਮਹੀਨਾ ਪਹਿਲਾਂ ਰਿਜ਼ਾਈਨ ਕਰਦੇ ਸੀ ਤਾਂ ਕੀ ਗੱਲ ਸੀ, ਜੇ ਇੱਕ ਮਹੀਨਾ ਬਾਅਦ ਚ ਕੀਤਾ ਫਿਰ ਕੀ ਹੋ ਗਿਆ?
ਜਿਹੜੀ ਪਹਾੜ ਮਹੀਨਾ ਬਾਅਦ ਚ ਡਿੱਗਣਾ ਸੀਗਾ, ਉਹ ਪਹਿਲਾਂ ਵੀ ਡਿੱਗ ਜਾਂਦਾ, ਕੋਈ ਫਰਕ ਤਾਂ ਨਹੀਂ ਨਾ ਕੋਈ ਪਿਆ। ਆਹੀ ਜਿਹੜੀ ਕਮੇਟੀ ਹੁਣ ਉਹਨਾਂ ਨੇ ਬਣਾਈ ਹੈ, ਜੇ ਉਹਦੀ ਬਜਾਏ ਤੇ ਜਿਹੜੇ ਬੰਦੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਉਹੀ ਵਰਕਿੰਗ ਕਮੇਟੀ ਆ ਉਹਨਾਂ ਦੇ ਨਾਂ ਲੈ ਲੈਂਦੀ ਕਿ ਇਹ ਬੰਦੇ ਸੁਪਰਵਿਜ਼ਨ ਦੇ ਵਿੱਚ ਅਸੀਂ ਕਰਾਂਗੇ। ਸੋ ਉਹ ਗੱਲ ਤਾਂ ਹੈ ਹੀ ਨਹੀਂ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਮੰਨਣਾ ਨਹੀਂ ਚਾਹੁੰਦੇ। ਅਸਲ 'ਚ ਉਹਨਾਂ ਦੇ ਦਿਮਾਗ ਦੇ ਵਿੱਚ ਵੜੀ ਹੈ ਕਿ ਸਾਡੀ ਬਹੁਤ ਬੜੀ ਬੇਇੱਜ਼ਤੀ ਕਰਤੀ, ਸਾਨੂੰ ਬਹੁਤ ਬੜਾ ਡੈਮੇਜ ਕਰਤਾ ਤੇ ਹੁਣ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਕਹਿਣਾ ਨਹੀਂ ਮੰਨਣਾ। ਕੋਈ ਬੰਦਾ ਵੀ ਜਿਹੜਾ ਪੰਥਕ ਹੈ, ਆਪਣੇ ਨੂੰ ਪੰਥਕ ਕਹਾਉਂਦਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਿਨਾਂ ਨਹੀਂ ਬਚ ਸਕਦਾ। ਅਕਾਲ ਪਰਮਾਤਮਾ, ਜਿਹੜਾ ਬੰਦਾ ਪਰਮਾਤਮਾ ਨੂੰ ਚੈਲੰਜ ਕਰਦਾ, ਉੱਥੇ ਕੋਈ ਗੱਲ ਹੋ ਹੀ ਨਹੀਂ ਸਕਦੀ।
ਇੱਕ 2 ਦਸੰਬਰ ਨੂੰ ਕਈ ਹੁਕਮ ਨੇ ਜੋ ਅਕਾਲ ਤਖਤ ਸਾਹਿਬ ਤੋਂ ਜਾਰੀ ਕੀਤੇ ਜਾਂਦੇ ਨੇ। ਇੱਕ ਹੁਕਮ ਇਹ ਵੀ ਹੁੰਦਾ ਕਿ ਬਾਗੀਆਂ ਤੇ ਦਾਗੀਆਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਦੀ ਇਕਜੁੱਟਤਾ ਲਈ ਕੰਮ ਕਰਨਾ ਚਾਹੀਦਾ, ਪਰ ਕਿਤੇ ਵੀ ਉਸ ਹੁਕਮ ਨੂੰ ਪ੍ਰਮਾਣ ਨਹੀਂ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ?
ਦੇਖੋ, 100% ਠੀਕ ਹੈ ਗੱਲ। ਉਹਨਾਂ ਨੇ ਕਿਹਾ ਸੀਗਾ ਅਸੀਂ ਆਪਣੀ ਸੁਧਾਰ ਲਹਿਰ ਨੂੰ ਖਤਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸੁਨੇਹਾ ਦੇ ਆਏ ਕਿ ਜੀ ਅਸੀਂ ਆਪਣੀ ਸੁਧਾਰ ਲਹਿਰ ਖਤਮ ਕਰਤੀ, ਹੁਣ ਇਹ ਤੋਂ ਬਾਅਦ ਜੋ ਤੁਹਾਡਾ ਹੁਕਮ ਹੋਊਗਾ। ਪਰ ਉਹਨਾਂ ਨੇ ਉਹ ਮੰਨੀ ਨਹੀਂ। ਉਹ ਤਾਂ ਪਹਿਲਾਂ ਹੀ ਕਹਿਤਾ ਉਹਨਾਂ ਨੇ ਕਿ ਵੀ ਇਹ ਤਾਂ ਕੱਢੇ ਹੋਏ ਨੇ, ਅਸੀਂ ਤਾਂ ਇਹਨਾਂ ਨਾਲ ਸਹਿਮਤ ਹੀ ਨਹੀਂ ਹਾਂ, ਬਿਲਕੁਲ ਇਹ ਸਹਿਮਤ ਹੈ ਨਹੀਂ। ਸੋ ਉਹ ਜਿੱਥੇ ਤੱਕ ਅਕਾਲ ਤਖਤ ਦੇ ਫੈਸਲੇ ਦੀ ਗੱਲ ਹੈ, ਉਹਦੇ ਬਿਲਕੁਲ ਹੀ ਉਲਟ ਕੰਮ ਕਰ ਰਹੇ।
ਤਾਂ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਭਰਤੀ ਮੁਹਿੰਮ ਉਸੇ ਤਰ੍ਹਾਂ ਸ਼ੁਰੂ ਕੀਤੀ ਜਾਂਦੀ ਹੈ, 7 ਮੈਂਬਰੀ ਕਮੇਟੀ ਦੇ ਅਧੀਨ ਸ਼ੁਰੂ ਕੀਤੀ ਜਾਂਦੀ ਹੈ, ਤਾਂ ਤੁਹਾਡੇ ਵੱਲੋਂ ਜੋ ਅਕਾਲੀ ਦਲ ਧੜਾ ਉਸ ਨੂੰ ਪ੍ਰਵਾਨ ਕੀਤਾ ਜਾਵੇਗਾ? ਫਿਰ ਇੱਕ ਵਾਰ ਬਾਦਲ ਧੜੇ ਦੇ ਨਾਲ ਤੁਸੀਂ ਸਹਿਮਤੀ ਜਤਾਓਗੇ?
ਦੇਖੋ, ਸਾਡੀ ਸਹਿਮਤੀ ਨਾ ਸਹਿਮਤੀ ਦੀ ਕੋਈ ਗੱਲ ਹੀ ਨਹੀਂ ਹੈ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਕਹਿਣਾ ਉਹ ਅਸੀਂ ਹੁਕਮ ਮੰਨਣਾ ਹੈ। ਉਹ ਤੋਂ ਇੱਕ ਇੰਚ ਉਰਾ ਨਹੀਂ ਹੁੰਦੇ, ਪਰਾਂ ਨਹੀਂ ਹੁੰਦੇ, ਕਿਉਂਕਿ ਸਾਡੇ ਲਈ ਤਾਂ ਅਕਾਲ ਪਰਮਾਤਮਾ ਹੈ। ਪਰਮਾਤਮਾ ਦਾ ਹੁਕਮ ਕੋਈ ਟਾਲ ਹੀ ਨਹੀਂ ਸਕਦਾ, ਤਾਂ ਅਸੀਂ ਤਾਂ ਇਹ ਮੰਨਾਂਗੇ, ਜੋ ਕਹਿ ਦੇਣਗੇ ਮੰਨ ਲਾਂਗੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਇਹ ਫੈਸਲਿਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਹ ਵੀ ਉਹਨਾਂ ਦੇ ਫੈਸਲੇ ਦੇ ਇੱਕ ਉਲਟਾ ਹੈ। ਜੋ ਉਹਨਾਂ ਨੇ ਫੈਸਲਾ ਕੀਤਾ ਹੈ, ਉਹਨਾਂ ਦੇ ਦਿਮਾਗ 'ਚ ਵੜੀ ਹੈ ਕਿ ਜਿਹੜਾ ਸਾਡੇ ਖਿਲਾਫ ਫੈਸਲਾ ਹੋਇਆ, ਜੋ ਉਹਨਾਂ ਨੇ ਕਿਹਾ ਉਹ giani harpreet ਸਿੰਘ ਜਥੇਦਾਰ ਸਾਹਿਬ ਨੇ ਕੀਤਾ ਹੈ, ਤੇ ਉਹ ਹੁਣ ਉਹਨੂੰ ਡੈਮੇਜ ਕਰਨ ਲੱਗੇ ਨੇ, ਇੱਥੋਂ ਵੀ ਕਰਦੀ, ਇੱਥੋਂ ਵੀ ਕਰਦੀ। ਸਾਡੀ ਡਿਊਟੀ ਇਹ ਨਹੀਂ ਹੈ। ਸਾਡੀ ਡਿਊਟੀ ਤਾਂ ਤਖਤ ਸਾਹਿਬ ਦੇ ਜਿੰਨਾ ਸਤਿਕਾਰ ਕਰੀਏ, ਸਨਮਾਨ ਕਰੀਏ, ਓਨਾ ਥੋੜ੍ਹਾ ਹੈ। ਜੇ ਅਸੀਂ ਨਹੀਂ ਮੰਨਾਂਗੇ ਤਾਂ ਹੋਰ ਕੌਣ ਮੰਨੂਗਾ? ਖਾਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਜੋ ਅਕਾਲ ਤਖਤ ਫੈਸਲੇ ਹੋਏ ਨੇ ਇਨ ਬਿਨ ਲਾਗੂ ਕਰਵਾਉਣ ਉਹ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨੂੰ ਇਨ ਬਿਨ ਲਾਗੂ ਕਰੀਏ।
ਤਾਂ ਸਰਦਾਰ ਸੁਰਜੀਤ ਸਿੰਘ ਰੱਖੜਾ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਭਰਤੀ ਮੁਹਿੰਮ ਜੋ 7 ਮੈਂਬਰੀ ਕਮੇਟੀ ਦੇ ਅਧੀਨ ਕੀਤੀ ਜਾਂਦੀ ਹੈ, ਤਾਂ ਸਾਡੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਆ ਜੋ ਨਹੀਂ ਕੀਤਾ ਜਾਵੇਗਾ। ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਇਕਜੁੱਟਤਾ ਲਈ ਕੰਮ ਕਰਾਂਗੇ। ਤਾਂ ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਂ ਕੈਮਰਾਮੈਨ ਅੰਕੁਸ਼ ਸ਼ਰਮਾ ਦੇ ਨਾਲ ਅਜੇ ਰੱਖੜਾ।